ਦੇਖ ਲਓ, ਇੰਨੀ ਛੋਟੀ ਏਜ ਦਾ ਬੱਚਾ ਚੱਲਿਆ ਵਾ ਪੈਰਾਗਲਾਈਡ। ਉਹ ਚੱਲ ਪਈ ਜੀਪ ਤੇ ਹੁਣ ਉਹਨੇ ਭੱਜਣਾ।
ਚੱਲ ਬਾਬੂ ਆ ਗਏ।
ਆਓ ਦੇਖੋ, ਉੱਡ ਗਿਆ। ਅੱਜ ਤੁਹਾਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਪੈਰਾਗਲਾਈਡ ਕਰਦੇ ਹੁੰਦੇ ਆ। ਇੱਥੇ ਹੀ ਬੱਬੂ ਮਾਨ ਦੀ ਫ਼ਿਲਮ ਸੋਕੀ ਸਰਦਾਰ ਮੂਵੀ ਦੀ ਸ਼ੂਟਿੰਗ ਹੋਈ ਸੀਗੀ। Welcome back to my channel friends. ਅੱਜ ਨਾ ਤੁਹਾਨੂੰ ਦਿਖਾਊਂਗਾ ਕਿ ਕਿਸ ਤਰ੍ਹਾਂ ਪੈਰਾਗਲਾਈਡ ਕਰਦੇ ਨੇ, ਕਿਹੜੀ ਟੈਕਨੀਕ ਦੀ ਉਹ ਵਰਤੋਂ ਕਰਦੇ ਆ, ਕਿਸ ਤਰ੍ਹਾਂ ਹਵਾ ਦੇ ਵਿੱਚ ਉੱਡਦੇ ਆ, ਸਾਰਾ ਤੁਹਾਨੂੰ ਦਿਖਾਊਂਗਾ। ਚਲੋ ਆਓ ਚੱਲਦੇ ਆ, ਪੈਰਾਗਲਾਈਡ ਕਰਦੇ ਹੋਏ ਤੁਹਾਨੂੰ ਸਾਰਾ ਟੈਕਨੀਕ ਵੀ ਦਿਖਾਊਂਗਾ ਉਹਨਾਂ ਦੀ। ਇੰਨਾ ਛੋਟਾ ਬੱਚਾ ਪੈਰਾਗਲਾਈਡ ਕਰੂਗਾ। ਹਾਂ ਦੇਖੋ ਫਰੈਂਡਸ, ਅਸੀਂ ਆਏ ਹੋਏ ਸੀਗੇ ਰਾਜਸਥਾਨ। ਰਾਜਸਥਾਨ ਕਿਸ ਜਗ੍ਹਾ ਤੇ ਆਏ ਹੋਏ ਆ, ਉਹਦੀ ਲੋਕੇਸ਼ਨ ਵੀ ਥੱਲੇ ਮੈਂਸ਼ਨ ਕਰ ਦੂੰਗਾ ਪ੍ਰੋਪਰ।
आपकी जितनी भी राइड है, यहाँ इनके पास खड़े होकर कंटिन्यू।
ਆਹ ਦੇਖ ਲਓ, ਆਹ ਰੱਖਤਾ, ਉਹ ਜੀਪ ਲੈ ਕੇ ਖਿੱਚ ਕੇ ਜਾਊਗੀ। ਇਹ 500 ਰੁਪਿਆ ਪਰ ਰਾਈਡ ਦਾ ਲੈਂਦੇ ਨੇ ਇਹ। ਦੇਖ ਲਓ, ਇੰਨੀ ਛੋਟੀ ਏਜ ਦਾ ਬੱਚਾ ਚੱਲਿਆ ਵਾ ਪੈਰਾਗਲਾਈਡ। ਉਹ ਚੱਲ ਪਈ ਜੀਪ ਤੇ ਹੁਣ ਉਹਨੇ ਭੱਜਣਾ।
ਚੱਲ ਬਾਬੂ ਆ ਗਏ।
ਆਓ ਦੇਖੋ, ਉੱਡ ਗਿਆ।
ਹੱਥ ਛੋੜੋ ਰਿਆਨ, ਛੋੜ ਦੇ ਹੱਥ।
ਤੇ ਇਹਦਾ ਹੈਗਾ 400 ਰੁਪਿਆ, ਇਹਦਾ ਹੈਗਾ 400 ਰੁਪਿਆ, ਉਹਦਾ ਹੈਗਾ 500 ਰੁਪਿਆ। ਬਸ ਉਹ ਦੇਖ ਲਓ ਫਰੈਂਡਸ, ਕਿੱਥੇ ਤੱਕ ਲੈ ਕੇ ਜਾਣਾ ਉਹਨਾਂ ਨੇ, ਉੱਥੇ ਤੱਕ ਲੈ ਕੇ ਜਾਣਾ। ਉਸ ਤੋਂ ਅੱਗੇ ਆ ਕੇ ਬੰਦੇ ਨੂੰ ਥੱਲੇ ਉਤਾਰ ਦੇਣਾ ਵਾ। ਉਹ ਦੇਖੋ, ਹੁਣ ਉਹਨੂੰ ਥੱਲੇ ਉਤਾਰਨਗੇ। ਸਿਰਫ ਇੱਕ ਜੀਪ ਦਾ ਰਾਊਂਡ ਲੱਗਦਾ ਵਾ। ਘੱਟੋ ਘੱਟ ਮੈਂ ਕਹਿੰਦਾ ਇਹ ਇੱਥੋਂ 50-60 ਹਜ਼ਾਰ ਤੋਂ ਵੱਧ ਲੈ ਕਮਾ ਲੈਂਦੇ ਹੋਣਗੇ। ਆਹ ਦੇਖ ਲਓ, ਇੱਥੇ ਰੇਤਾ ਕਿੰਨਾ, ਇਹਨਾਂ ਨੇ ਜਗ੍ਹਾ ਦਾ ਰੈਂਟ ਦਿੰਦੇ ਹੋਣਗੇ। ਜੇਕਰ ਤੁਸੀਂ ਨਾ ਰਾਜਸਥਾਨ ਦੀਆਂ ਹੋਰ ਵੀਡੀਓ ਦੇਖਣੀਆਂ ਚਾਹੁੰਦੇ ਹੋ, ਆਹ ਉੱਪਰ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਰਾਜਸਥਾਨ ਦੀਆਂ ਹੋਰ ਵੀਡੀਓ ਵੀ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.